ਮੇਰਾ ਨਾਮ ਸਰ ਹਰੀਸ਼ੰਕਰ ਹੈ। ਮੈਂ ਗੁਰਬਖਸ਼ ਨਗਰ ਗਲੀ तीन, ਗਲੀ ਨੰਬਰ तीन में रह रहा हूँ, ਠੀਕ ਹੈ ਨਾ ਸਰ?
ਕੀ ਗੱਲ ਹੋਈ ਰਾਤੀ ਤੁਹਾਡੇ ਬੇਟੇ ਨੂੰ?
ਸਾਡੇ ਬੇਟੇ ਨਾਲ ਗੱਲ ਹੋਈ ਹੈ ਜੇ ਸਾਡਾ ਭਤੀਜਾ ਇੱਥੇ ਆਇਆ ਸੀ ਸਾਡੇ ਘਰ, ਤਾਂ ਉਹਨੂੰ ਛੱਡਣ ਗਏ ਸੀ, ਸਾਡਾ ਛੋਟਾ ਬੇਟਾ ਤੇ ਬੜਾ ਬੇਟਾ। ਉਹਦੇ ਗਲੀ 'ਚ ਇੱਕ ਕੁੱਤਾ, ਤਾਂ ਤਾਂ ਕਰਕੇ ਉਹਨੂੰ ਡਰ ਕੇ ਨਾ ਤੇ ਉਹਨੂੰ ਇੱਕ ਦੋ ਵਾਰੀ ਭ- ਭਤੀਜੇ ਨੂੰ ਪੈ ਵੀ ਗਿਆ ਕੁੱਤਾ। ਤਾਂ ਕਰਕੇ ਕਹਿੰਦਾ ਮੈਨੂੰ ਅੱਗੇ ਲੰਘਾ ਦਿਓ ਤਾਂ ਮੈਂ ਉਧਰ ਚੱਲ ਜਾਵਾਂਗਾ। ਉਹ ਸਰ ਲੰਘਾਉਣ ਗਏ ਤਾਂ ਉਧਰੋਂ ਉਹਨਾਂ ਦਾ ਬੇਟਾ ਆਂਦਾ ਪਿਆ ਸੀ ਮੋਟਰਸਾਈਕਲ ਸੇ, ਤਾਂ ਉਹਨਾਂ ਨੇ ਸਾਡੇ ਬੜੇ ਬੇਟੇ ਤੇ ਪੈਰ ਤੇ ਉਹਨੇ ਮੋਟਰਸਾਈਕਲ ਮਾਰਿਆ, ਤਾਂ ਕਹਿੰਦਾ ਤੂੰ ਰੋਂਗ ਸਾਈਡ ਆ ਕੇ ਮੈਨੂੰ ਮਾਰਦਾ ਤੇ ਤੇਰਾ ਸਾਈਡ ਉਹ, ਤੂੰ ਉਧਰੋਂ ਚੱਲ ਜਾ। ਇੰਨੇ 'ਚ ਸਰ ਉਹ ਗੁੱਸਾ ਹੋ ਕੇ ਆ ਕੇ ਸਾਡੇ ਬੇਟੇ ਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀ, ਸਾਡੇ ਛੋਟੇ ਬੇਟੇ ਨੂੰ ਤਾਂ ਵੱਡੇ ਬੇਟੇ ਨੂੰ। ਉਹਦੇ ਸਾਰੇ ਕੱਪੜੇ ਕੁਪੜੇ ਸਰ ਉਹਨਾਂ ਨੇ ਫਾੜ ਦਿੱਤੇ।
ਤੇ ਫਿਰ ਅੱਧੇ ਆਪਣਾ ਜਿਹੜਾ ਤੁਹਾਡਾ ਬੇਟਾ ਕਿੱਦਾਂ ਗਿਆ ਉੱਥੇ?
ਮੇਰਾ ਦੋਸਤ ਇਹ ਮੇਰਾ ਬੇਟਾ ਦਵਾਈ ਲੈਣ ਗਿਆ ਸੀ ਜਾਂ ਕੁਝ ਖਾਣ ਗਿਆ ਸੀ, ਉਹ ਤਾਂ ਹੁੰਦਾ ਤਾਂ ਦੱਸਦਾ ਨਾ ਸਰ, ਹੁੰਦਾ ਤਾਂ ਦੱਸਦਾ ਨਾ।
ਇਹ ਦਵਾਈ ਲੈਣ ਗਿਆ ਸੀ। ਨਹੀਂ, ਦਵਾਈ ਲੈਣ ਗਿਆ।
ਅਬ ਉਧਰੋਂ ਆਇਆ ਤੇ ਇਹਨਾਂ ਨੂੰ ਦੇਖਿਆ ਕਿ ਉਹ ਕੁੱਟਦੇ ਪਏ ਆ। ਕਹਿੰਦਾ ਭਾਜੀ ਦੱਸੋ ਕੀ ਗੱਲ ਹੋ ਗਈ ਹੈ, ਕੋਈ ਗੱਲ ਹੈ ਤਾਂ ਮੈਨੂੰ ਦੱਸੋ। ਆਪਾਂ ਕੋਈ ਲੜਾਈ ਝਗੜਾ ਗਲੀ 'ਚ ਰਹਿੰਦੇ ਆ, ਸਾਡਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਅਗਰ ਬੇਟੇ ਨੇ ਸਾਡੇ ਕੋਈ ਆ ਤਾਂ ਤੁਹਾਡੇ ਕੋਲ ਮੈਂ ਮਾਫੀ ਮੰਗਾ। ਇੰਨੇ ਦੇਰ ਨੂੰ ਉਹਨਾਂ ਨੇ ਕੁਝ ਸੁਣਿਆ, ਉਹਦੇ ਡੈਡੀ, ਉਹਦੇ ਮੰਮੀ, ਉਹਦਾ ਜੀਜਾ, ਉਹਦੇ ਦੋਨੋਂ ਭਰਾ, ਉਹਦੀ ਭੈਣਾਂ ਨੇ ਮਿਲ ਕੇ ਸਾਡੇ ਦੀਪਕ ਨੂੰ ਮਾਰ ਛੱਡਿਆ ਸਰ, ਛੁਰਾ ਛੁਰਾ ਚਾਰਾ ਮਾਰ ਕੇ ਉਹਦੇ ਬਾਲ ਪੁੱਲ।
ਕੀ ਕੰਮ ਕੀ ਕਰਦੇ ਹੋ ਜਿਹਨਾਂ ਨੇ ਮਾਰਿਆ?
ਕੀ ਪਤਾ ਕਰਦੇ ਹੁਣ ਸਾਰੇ ਕਹਿੰਦੇ ਚਿੱਟਾ ਵੇਚਦੇ, ਹੁਣ ਕੀ ਪਤਾ ਕੀ ਕਰਦੇ ਸਰ, ਇਸ ਗੱਲ ਦਾ
ਚਿੱਟੇ ਦਾ ਕੰਮ ਕਰਦੇ, ਦੋ ਨੰਬਰ ਦਾ ਹੀ ਕੰਮ ਹੈਗਾ, ਕਰਦੇ ਕੁਝ ਨਹੀਂ ਗੇ।
ਕਿੰਨੀ ਦੇਰ ਤੋਂ ਰਹਿ ਰਹੇ ਤੁਹਾਡੇ ਇਲਾਕੇ 'ਚ?
ਆਪਾਂ ਨਹੀਂ। ਪੰਜ ਛੇ ਪੰਜ ਛੇ ਸਾਲ ਹੋ ਗਏ ਆਏ ਜੀ।
ਅੱਛਾ, ਤੇ ਇਨਸਾਫ ਕੀ ਚਾਹੁੰਦੇ ਹੋ ਹੁਣ?
ਇਨਸਾਫ ਇਹੀ ਸਰ, ਮੇਰੀ ਪੂਰੀ ਸੁਣਵਾਈ ਹੋਣੀ ਚਾਹੀਦੀ ਹੈ, ਠੀਕ ਨਾ?
ਸਾਨੂੰ ਮੰਗ ਚਾਹੀਦੀ।
ਜਿੱਦਾਂ ਮੇਰਾ ਬੇਟਾ ਗਿਆ ਨਾ ਸਰ, ਉਸੇ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਲੱਗਣੀ ਚਾਹੀਦੀ ਹੈ।
ਇੱਕ ਉਹਨਾਂ ਦਾ ਵੀ ਜਾਵੇ ਤੇ ਪਤਾ ਲੱਗੇ।
ਕਿੰਨੀ ਉਮਰ ਸੀ ਬੇਟੇ ਦੀ?
ਮੇਰਾ ਬੇਟਾ ਚੌਵੀ ਸਾਲਾਂ ਦਾ ਸਰ।
ਵਿਆਹਿਆ ਸੀ?
ਨਹੀਂ ਸਰ, ਅਗਲੇ ਮਹੀਨੇ ਵਿਆਹ ਸੀ।
हाँ जी, कहाँ के रहने वाले हो?
ਮੈਂ ਆਪਾਂ ਇੱਧਰ ਹੀ ਤੇ ਰਹਿਣ ਵਾਲੇ ਹੈਗੇ ਆ,
ਕੀ ਗੱਲ ਹੋਈ ਤੁਹਾਡੇ?
ਇਲਾਕਾ ਦੱਸੋ, ਇਲਾਕੇ ਦਾ।
ਗੁਰਬਖਸ਼ ਨਗਰ।
ਕੀ ਗੱਲ ਹੋਈ ਰਾਤੀ?
ਗੱਲ ਕੁਛ ਵੀ ਨਹੀਂ ਹੋਈ। ਮੁੰਡੇ ਨੇ ਜੋ ਮੁੰਡੇ ਵਿਚਾਰੇ ਚੱਲੇ ਹੀ ਛੱਡਣ ਉਹਨੂੰ, ਤੇ ਉਹਨੂੰ ਪੈ ਗਏ, ਪੈ ਗਿਆ ਮੁੰਡਾ ਉਹਦੇ ਵਿੱਚ ਲਿਜਾ ਕੇ ਮੋਟਰਸਾਈਕਲ ਵਾਲੇ।
ਭਾਈ ਇਹ ਵੀਡੀਓ ਬੰਦ ਕਰ ਦਿਓ, ਡਿਲੀਟ ਕਰ ਦਿਓ।
ਤੇ ਉਹਨੇ ਕਿਹਾ ਕਿ ਭਾਜੀ ਥੋੜਾ ਤਰੀਕੇ ਨਾਲ ਚਲਾਓ। ਉਹਨੇ ਉਹ ਤਾਂ ਮੋਟਰਸਾਈਕਲ ਖਿਲਾਰ ਕੇ ਤੇ ਮੇਰੇ ਮੁੰਡੇ ਨੂੰ ਪੈ ਗਏ, ਤੇ ਮੇਰੇ ਮੁੰਡੇ ਨੂੰ ਪੈ ਗਏ। ਉਹ ਵਿਚਾਰਾ ਦਵਾਈ ਲੈ ਕੇ ਆਇਆ। ਉਹਨੇ ਕਿਹਾ ਕੀ ਹੋਇਆ? ਇਹਨੇ ਕਿਹਾ ਮੈਨੂੰ ਹੱਥੀਂ ਪੈ ਗਏ। ਇਹਨੂੰ ਫੜ ਲਿਆ ਹੱਥ ਹੱਥ ਉਹਨਾਂ ਨੇ, ਸਾਰੇ ਟੱਬਰ ਨੇ ਉਹਨੂੰ ਪੈ ਫੜ ਲਿਆ ਵਾ। ਉਹਨੂੰ ਫੜ ਕੇ ਤੇ ਅੰਦਰ ਖਿੱਚ ਕੇ ਚਾਕੂ ਮਾਰ ਕੇ ਉਹਨੂੰ ਧੱਕਾ ਮਾਰਤਾ ਬਾਹਰ। ਇਹ ਤੇ ਸੀਰੀਅਲ ਆ ਟੀਵੀ ਵਾਲਾ।
ਕਿੰਨੀ ਉਮਰ ਸੀ ਮੁੰਡੇ ਦੀ? ਮੁੰਡੇ ਦੀ ਉਮਰ ਕਿੰਨੀ ਹੈ?
ਮੇਰੇ ਮੁੰਡੇ ਦੀ ਪੱਚੀ ਸਾਲ ਉਮਰ ਸੀ।
ਤੇ ਆਪਣਾ ਹੁਣ
ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਕੀਤਾ ਵਾ ਪੁਲਿਸ ਕੰਪਲੇਂਟ, ਉਹ ਤਾਂ ਕਹਿੰਦੇ ਪਏ ਤੁਹਾਡੀ ਪੂਰੀ ਸੁਣਵਾਈ ਹੋਏਗੀ।
ਹਾਲੇ ਤੱਕ ਕਿਸੇ ਬੰਦੇ ਨੂੰ ਅਰੈਸਟ ਪਾਈ ਹੈ ਪੁਲਿਸ ਨੇ?
ਨਹੀਂ, ਹੁਣ ਮੈਨੂੰ ਨਹੀਂ ਭਾਈ,
ਨਹੀਂ ਕਹਿੰਦੇ ਸਰ ਅਜੇ ਇਹ ਨਹੀਂ ਤੁਹਾਨੂੰ ਦੱਸਣਾ ਜੇ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰਾ ਬੱਚਾ ਚਾਹੀਦਾ ਮੈਨੂੰ, ਮੈਨੂੰ ਇਨਸਾਫ ਚਾਹੀਦਾ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨੇ ਜੇ ਜਨਾਨੀਆਂ ਵੀ ਬੜੀਆਂ ਡਾਢੀਆਂ ਹੈਗੀਆਂ ਵਾ, ਗਾਲਾਂ ਕੱਢ ਦਿੰਦੀਆਂ।
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ਏਸੀਪੀ ਸੈਂਟਰਲ ਅੰਮ੍ਰਿਤਸਰ ਪੋਸਟਡ ਹਾਂ। ਇੱਕ ਸਾਡੇ ਅ, ਥਾਣਾ ਗੇਟ ਹਕੀਮਾ ਦੇ ਏਰੀਏ ਦੇ ਵਿੱਚ ਕੱਲ੍ਹ ਰਾਤ ਪੌਣੇ ਗਿਆਰਾਂ ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ ਤਿੰਨ ਦੇ ਵਿੱਚ, ਅ, ਜਿਹਦੇ ਵਿੱਚ ਇੱਕ ਅ, ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ ਚੌਵੀ ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗਵਾਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਅ, ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਅ, ਦੀਪਕ ਦੀ ਅ, ਕੋ- ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਅਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਆ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਅ, ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।